ਚੱਲ, ਸਬਜ਼ੀ ਤੇ ਬਣ ਗਈ ਆ, ਟਾਈਮ ਨਾਲ ਹੀ ਮੇਰੇ ਸਾਰੇ ਕੰਮ ਹੋ ਗਏ ਆ। ਹੁਣ ਮੇਰੇ ਭਰਾ ਭਰਜਾਈ ਨੇ ਆਉਣਾ ਵਾ ਨਾ, ਮੈਨੂੰ ਅੱਜ ਇੰਨਾ ਚਾਅ ਵਾ, ਮੈਂ ਦੱਸ ਨਹੀਂ ਸਕਦੀ ਕਿਸੇ ਨੂੰ। ਚੱਲ ਮਨਾ, ਜਾ ਕੇ ਸੋਫੇ ਵੇਖਾਂ ਸਾਰੇ ਸਾਫ਼ ਆ, ਕਿਤੇ ਘੱਟਾ ਤੇ ਨਹੀਂ ਹੈਗਾ। ਚੱਲ, ਹੁਣ ਤੇ ਮੇਰੀ ਸਫਾਈ ਵੀ ਹੋ ਚੱਲੀ ਆ। ਚਲੋ, ਹੁਣ ਮੇਰੀ ਭਾਬੀ ਆਊਗੀ ਨਾ, ਆਣ ਕੇ ਵੇਖੂਗੀ ਵੀ ਕਿੰਨੀ ਸਫਾਈ ਆ, ਨਾਲੇ ਸਾਰੀਆਂ ਚੀਜ਼ਾਂ ਬਣਾਈਆਂ ਵਾ ਮੈਂ। ਆਪੇ ਪਤਾ ਲੱਗ ਜਾਊਗਾ ਉਹਨਾਂ ਨੂੰ ਵੀ ਸਾਡੇ ਘਰ ਕਿਹੜੀ ਕਮੀ ਆ ਕਿਸੇ ਚੀਜ਼ ਦੀ। ਐਵੇਂ ਜਾਣ ਕੇ ਮੈਨੂੰ ਗੱਲਾਂ ਕਰਦੀ ਰਹੀ ਇੰਨੇ ਦਿਨ। ਆਪੇ ਹੁਣ ਪਤਾ ਲੱਗੂਗਾ ਨਾ ਵੀ ਇਹਨਾਂ ਦੇ ਘਰ ਕਿਹੜੀ ਕਮੀ ਆ ਕਿਸੇ ਚੀਜ਼ ਦੀ। ਚੱਲ ਮਨਾ, ਮੈਨੂੰ ਤੇ ਇੰਨੀ ਬੜੀ ਖੁਸ਼ੀ ਆ ਵੀ ਆਊਗੀ, ਕਮ ਸੇ ਕਮ ਮੇਰਾ ਘਰ ਬਾਰ ਵੇਖੂਗੀ ਤੇ ਫਿਰ ਤਾਂ ਨਾ ਮੈਨੂੰ ਗਈ ਨੂੰ ਗੱਲਾਂ ਕਰਿਆ ਕਰੂਗੀ। ਚੱਲ, ਹੁਣ ਮੈਂ ਚਾਹ ਪਾਣੀ ਦਾ ਵੇਖਾਂ। ਕਿੰਨਾ ਟਾਈਮ ਹੋ ਗਿਆ ਵਾ, ਅਜੇ ਤੱਕ ਆਏ ਨਹੀਂਗੇ। ਪਤਾ ਨਹੀਂ ਕੀ ਗੱਲ ਵਾ, ਪਤਾ ਨਹੀਂ ਕਿਹੜੀ ਗੱਲੋਂ ਲੇਟ ਹੋ ਗਏ ਆ। ਹਾਏ ਹਾਏ, ਠੀਕ ਠਾਕ ਹੋਵੇ ਸਾਰਾ ਕੁਛ। ਮੈਨੂੰ ਤਾਂ ਤੇਰੀ ਟੈਨਸ਼ਨ ਜੀ ਲੱਗੀ ਆ, ਪਰ ਅਜੇ ਤੱਕ ਪਹੁੰਚੇ ਕਿਉਂ ਨਹੀਂਗੇ? ਮੈਂ ਤਾਂ ਹੁਣ ਚਾਹ ਪਾਣੀ ਦਾ ਪ੍ਰੋਗਰਾਮ ਸਾਰਾ ਕਰ ਲਿਆ ਵਾ, ਰੋਟੀ ਪਾਣੀ ਵੀ ਸਾਰਾ ਬਣਾ ਲਿਆ ਵਾ। ਹਾਏ, ਜੇ ਕਿਤੇ ਨਾ ਆਏ ਤੇ ਫੇਰ? ਨਹੀਂ ਨਹੀਂ, ਇਦਾਂ ਨਹੀਂ ਹੋ ਸਕਦਾ। ਮੈਨੂੰ ਤਾਂ ਸਾਇਰਸ ਨੇ ਫੋਨ ਕੀਤਾ ਸੀਗਾ ਵੀ ਭੂਈ ਉਹਨਾਂ ਨੇ ਆਉਣਾ ਵਾ। ਸਾਇਰਸ ਨੇ ਮੇਰੇ ਨਾਲ ਮਜ਼ਾਕ ਥੋੜੀ ਕਰਨਾ ਸੀਗਾ। ਮੈਨੂੰ ਇੰਨਾ ਪਤਾ ਵਾ ਵੀ ਜ਼ਰੂਰ ਆਊਗਾ ਮੇਰਾ ਵੀਰ, ਪਰ ਪਤਾ ਨਹੀਂ ਕੀ ਗੱਲ ਵਾ। ਟਾਈਮ ਤਾਂ ਹੁਣ ਬੜਾ ਹੋ ਗਿਆ, ਉਹਨਾਂ ਕਿਹੜਾ ਰਾਤ ਰਹਿਣਾ ਸੀਗਾ, ਸ਼ਾਮਾਂ ਪੈ ਗਈਆਂ ਵਾ। ਜੇ ਤੇ ਰਾਤ ਰਹਿਣਾ ਹੁੰਦਾ ਨਾ, ਫਿਰ ਤੇ ਚੱਲ ਕੋਈ ਗੱਲ ਨਹੀਂ, ਭਾਵੇਂ ਸ਼ਾਮੀਂ ਆ ਜਾਂਦੇ। ਪਰ ਮੈਨੂੰ ਪਤਾ ਉਹਨਾਂ ਰਾਤ ਇੱਥੇ ਰਹਿਣਾ ਹੀ ਨਹੀਂਗਾ ਕਿਸੇ ਵੀ ਹਾਲਤ ਵਿੱਚ। ਨਾਲੇ ਸਾਇਰਸ ਨੂੰ ਛੱਡ ਕੇ ਇਹਨਾਂ ਨੇ ਕਿੱਥੇ ਰਾਤ ਰਹਿਣਾ ਵਾ? ਚੱਲ ਮਨਾ, ਕੀ ਪਤਾ ਵਾ ਕਿਸੇ ਨੂੰ ਘਰ ਛੱਡ ਆਉਣ ਤੇ ਰਾਤ ਹੀ ਰਹਿ ਪੈਣ। ਚੱਲ ਕੋਈ ਨਹੀਂ, ਜੇ ਮੈਨੂੰ ਫੋਨ ਕੀਤਾ ਵਾ ਨਾ ਤੇ ਆਉਣਗੇ ਜ਼ਰੂਰ, ਇੰਨਾ ਕੁ ਮੈਨੂੰ ਯਕੀਨ ਹੈਗਾ ਵਾ। ਚੱਲ ਓਨਾ ਚਿਰ ਹੋਰ ਕੋਈ ਕੰਮ ਵੇਖ ਲੈਨੀ ਆ।
ਜੀਵਨ।
ਹਾਂਜੀ।
ਆ ਲੈ ਸਮਾਨ ਸਾਰਾ।
ਅੱਛਾ, ਉਹਦੇ ਨਹੀਂ ਗਿਆ?
ਓਏ, ਉਹਦੇ ਨੇ ਕਿੱਥੇ ਜਾਣਾ ਸੀ? ਉਹ ਕਹਿੰਦਾ, "ਪਾਪਾ, ਮੈਨੂੰ ਪਤਾ ਨਹੀਂ ਲੱਗਣਾ ਕੀ ਕੀ ਲਿਆਉਣਾ ਵਾ।"
ਇਹ ਵੀ ਨਿਆਣਾ ਹੀ ਆ, ਹੈਂ?
ਮੇਰੀ ਗੱਲ ਸੁਣ, ਤੂੰ ਪਕੌੜੇ ਕੱਚੇ ਕੀਤੇ ਹੀ ਨੇ ਜੇ?
ਮੈਂ ਪਕੌੜਿਆਂ ਦਾ ਸਾਰਾ ਕੁਝ ਕਰਕੇ ਰੱਖਿਆ ਵਾ, ਬਸ ਕੱਢਣ ਹੀ ਵਾਲੇ ਆ ਵਿੱਚੋਂ।
ਚੱਲ ਠੀਕ ਆ, ਤੇ ਆ ਲੈਣ ਦੇ ਉਹਨਾਂ ਨੂੰ, ਹੈਂ।
ਆਹੋ, ਤੇ ਟਾਈਮ ਵਾਹਵਾ ਹੀ ਹੋ ਗਿਆ ਵਾ, ਪਤਾ ਨਹੀਂ ਕਿਉਂ ਨਹੀਂ ਆਏ ਅਜੇ ਤੱਕ।
ਚੱਲ ਰਾਹ ਕਿਤੇ ਖਲੋਤੇ ਖਲਾਤੇ ਨੇ ਫਰੂਟ ਫਾਟ ਲੈਂਦੇ ਹੋਣੇ ਆ।
ਆਹੋ, ਚਲੋ ਵੇਖ ਲੈਨੇ ਹਨਾ।
ਆਹੋ।
ਤੇ ਉਹਨਾਂ ਰਾਤ ਨਹੀਂ ਨਾ ਰਹਿਣਾ, ਮੈਨੂੰ ਪਤਾ ਮੇਰੀ ਭਰਜਾਈ ਨੇ ਤੇ ਰਾਤ ਕਦੀ ਵੀ ਨਹੀਂ ਰਹਿਣਾ ਮੇਰੇ ਘਰ।
ਉਹ ਚੱਲ ਚਾਹ ਪਾਣੀ ਪੀਣਗੇ, ਰੋਟੀ ਪਾਣੀ ਤੇ ਖਵਾਲਣਾ ਪੈਣਾ ਕਿ ਨਹੀਂ?
ਆਹੋ, ਰੋਟੀ ਪਾਣੀ ਤੇ ਖਵਾ ਲੂੰਗੀ ਤੇ ਸਭ ਕੁਝ ਮੈਂ ਬਣਾ ਲਿਆ, ਸਬਜ਼ੀਆਂ ਬਣਾ ਲਈਆਂ ਵਾ।
ਬਸ ਠੀਕ ਹੈ, ਕੋਈ
ਤੇ ਹੁਣ ਮੈਂ ਫੁਲਕੇ ਲਾਉਣੇ, ਆਟਾ ਗੁੱਧਾ ਵਾ। ਤੇ ਮੈਂ ਤਾਂ ਬਸ ਉਡੀਕਣ ਡਈ ਸੀ ਵੀ ਚੱਲ ਆ ਜਾਣ ਤੇ ਪਹਿਲਾਂ ਚਾਹ ਪੀ ਲੈਣ।
ਮੇਰੀ ਪਹਿਲੋਂ ਗੱਲ ਸੁਣ, ਕੋਈ ਨਹੀਂ, ਚਿੰਤਾ ਨਾ ਕਰ, ਆ ਜਾਣਾ ਉਹਨੇ।
ਚਿੰਤਾ ਤੇ ਹੋਣ ਡਈ ਆ ਮੈਨੂੰ ਥੋੜੀ ਥੋੜੀ।
ਹੈਂ?
ਤੇ ਇੱਕ ਜੀ ਕਰਦਾ ਮੈਂ ਸਾਇਰਸ ਨੂੰ ਫੋਨ ਕਰਕੇ ਪੁੱਛਾਂ ਵੀ ਪਹੁੰਚੇ ਨਹੀਂ ਗੇ ਅਜੇ ਤੱਕ।
ਆ ਜਾ, ਪੁੱਛ ਲੈ ਫਿਰ।
ਹੈਂ?
ਪੁੱਛ ਲਾਂ ਉਹਨੂੰ ਫੋਨ ਕਰਕੇ।
ਕਰ ਲੈ ਫਿਰ।
ਪਰ ਏਡੀ ਕਾਹਲੀ ਵੀ ਨਹੀਂ ਕਰਦੀ, ਹੋਰ ਉਡੀਕ ਲੈਂਦੇ 10 ਮਿੰਟ।
ਓਏ ਉਹ ਕੋਈ ਨਹੀਂ, ਇਹ ਪਹਾੜ ਜਿੱਡਾ ਦਿਨ ਵਾ ਯਾਰ, ਗਰਮੀਆਂ ਦੇ ਦਿਨ, ਕਿਹੜਾ ਸਿਆਲ ਵਾ।
ਪਹਾੜ ਜਿੱਡਾ ਦਿਨ ਕਿੱਥੇ ਆ, 5 ਤੇ ਵੱਜ ਗਏ ਸ਼ਾਮਾਂ ਦੇ, ਤੇ ਉਹਨਾਂ ਵਾਪਸ ਵੀ ਮੁੜਨਾ ਵਾ, ਹੱਥ ਲਾਉਣਾ ਆਉਣਾ ਵਾ।
ਉਹ ਚੱਲ ਯਾਰ, ਤੂੰ ਪਹਿਲਾਂ ਆਪਣਾ ਰੋਟੀ ਪਾਣੀ ਆ ਨਾ ਤੇ ਪਹਿਲਾਂ ਚਾਹ ਦਾ ਕਰ ਲਈ।
ਚਾਹ ਦਾ ਤਾਂ ਮੈਂ ਸਾਰਾ ਕੁਝ ਕੀਤਾ ਵਾ, ਮੈਂ ਬਸ ਉਡੀਕਣ ਡਈ ਉਹਨਾਂ ਨੂੰ ਹੁਣ।
ਉਹ ਚੱਲ ਉਹਨਾਂ ਆ ਜਾਣਾ ਵਾ, ਤੂੰ ਸੈਰਸ ਨੂੰ ਫੋਨ ਕਰਕੇ ਪਹਿਲਾਂ ਪੁੱਛ ਲੈ।
10 ਕੁ ਮਿੰਟ ਉਡੀਕ ਕੇ ਨਾ, ਫੇਰ ਪੁੱਛ ਲਈ।
ਹਾਂ। ਚੱਲ ਇਸ ਤਰ੍ਹਾਂ ਕਰ ਲੈ ਫਿਰ। ਆਹੋ।
ਆਹੋ। ਹਾਏ ਹਾਏ, ਮੇਰਾ ਕਿਤੇ ਮਜ਼ਾਕ ਹੀ ਨਾ ਬਣ ਜੇ। ਮਨਜਿੰਦਰ ਨੇ ਫਿਰ ਮੇਰੇ ਦੁਆਲੇ ਹੋ ਜਾਣਾ ਵਾ ਵੀ ਇੰਨਾ ਸਾਡਾ ਖਰਚਾ ਕਰਾਤਾ, ਭਰਾ ਭਰਜਾਈ ਤੇਰੇ ਫੇਰ ਨਹੀਂ ਆਏ। ਬੜੀ ਬੇਇੱਜ਼ਤੀ ਵਾਲੀ ਗੱਲ ਆ ਮਨਾ, ਜੇ ਨਾ ਆਏ ਤੇ ਫਿਰ ਮੈਂ ਕੀ ਕਰੂੰਗੀ? ਚੱਲ ਕੋਈ ਨਹੀਂ, 10 ਮਿੰਟ ਠਹਿਰ ਕੇ ਨਾ ਸਾਇਰਸ ਨੂੰ ਫੋਨ ਕਰਨੀ ਆ। ਹਾਏ ਹਾਏ, ਮੈਨੂੰ ਤਾਂ ਟੈਨਸ਼ਨ ਹੀ ਹੋਈ ਜਾਣ ਡਈ ਆ, ਅਜੇ ਤੱਕ ਨਹੀਂ ਆਏ। ਏਦਾਂ ਕਰਦੀ ਆ, ਮੈਂ ਸਾਇਰਸ ਨੂੰ ਫੋਨ ਕਰਨੀ ਆ, ਉਹੋ ਹੀ ਦੱਸੂਗਾ ਮੈਨੂੰ ਵੀ ਕਿਉਂ ਨਹੀਂ ਆਉਣ ਡਏ। ਹੈਲੋ, ਸਤਿ ਸ਼੍ਰੀ ਅਕਾਲ।
ਹੋਰ ਭੂਆ ਜੀ, ਕੀ ਹਾਲ ਚਾਲ ਜੇ?
ਹਾਲ ਤੇ ਪੁੱਤ ਮੇਰਾ ਠੀਕ ਵਾ, ਪਰ ਮੈਨੂੰ ਇੱਕ ਗੱਲ ਦੱਸ ਵੀ ਤੂੰ ਮੈਨੂੰ ਫੋਨ ਕੀਤਾ ਸੀਗਾ ਕਿ ਮੰਮੀ ਡੈਡੀ ਆਉਣ ਲੱਗੇ ਆ, ਤੇ ਪੁੱਤ ਅਜੇ ਤੱਕ ਪਹੁੰਚੇ ਨਹੀਂਗੇ।
ਭੂਆ ਜੀ, ਮੈਂ ਵੀ ਤੁਹਾਨੂੰ ਫੋਨ ਕਰਨ ਲੱਗਾ ਸੀਗਾ।
ਕੀ ਹੋਇਆ ਵਾ?
ਉਹਨਾਂ ਨੂੰ ਕੰਮ ਪੈ ਗਿਆ ਕਿਤੇ ਜ਼ਰੂਰੀ।
ਹਾਏ ਹਾਏ, ਕਿਹੜਾ ਜ਼ਰੂਰੀ ਕੰਮ ਪੈ ਗਿਆ ਵਾ ਜਿਹੜਾ ਇੱਥੇ ਆਉਣਾ ਨੀ ਤੇ ਹੋਰ ਕਿਤੇ ਚਲ ਗਏ ਆ?
ਤੇ ਉਹ ਬੜਾ ਜ਼ਰੂਰੀ ਕੰਮ ਪੈ ਗਿਆ, ਉਧਰ ਚਲ ਗਏ ਆ, ਤੇ ਇਸ ਕਰਕੇ ਤੁਹਾਡੇ ਕੋਲ ਨਹੀਂ ਆਇਆ ਜਾਣਾ ਹੁਣ ਉਹਨਾਂ ਕੋਲ।
ਹਾਏ ਹਾਏ ਵੇ ਪੁੱਤ, ਮੈਂ ਤੇ ਸਵੇਰ ਦੀ ਇੰਨਾ ਚਾਅ ਚੜਿਆ ਨਾ ਮੈਨੂੰ, ਮੈਂ ਤੇ ਭੱਜੀ ਫਿਰਨ ਡਈ ਆ, ਤੇਰੇ ਫੁੱਫੜ ਨੇ ਵੀ ਇੰਨਾ ਚਾਅ ਵਾ, ਉਹਦੇ ਨੂੰ ਵੀ ਇੰਨਾ ਚਾਅ ਵਾ। ਸਾਰੇ ਜਾਣੇ।
ਮੈਂ ਵੀ ਇਹੋ ਗੱਲ ਸੋਚਣ ਡਿਆ ਸੀ, ਮੈਂ ਭੂਆ ਕਿੰਨਾ ਚਾਅ ਕਰਨ ਡਈ ਹੋਣੀ ਤੇ ਹੁਣ ਇਹਨਾਂ ਜਾਣਾ ਨਹੀਂਗਾ ਤੇ ਭੂਆ ਦਾ ਮੈਂ ਭਾਵੇਂ ਮੂਡ ਹੋਰ ਹੋ ਜੇ। ਪਰ ਤੁਸੀਂ ਨਾ ਗੱਲ ਟੈਨਸ਼ਨ ਨਾ ਲਿਓ, ਸਵੇਰੇ ਪੱਕਾ ਤੁਹਾਨੂੰ ਆਉਣਗੇ।
ਪੁੱਤ, ਟੈਨਸ਼ਨ ਵਾਲੀ ਗੱਲ ਤੇ ਹੈਗੀ ਆ, ਪਤਾ ਕੀ ਗੱਲ ਵਾ, ਹੁਣ ਤੇਰਾ ਫੁੱਫੜ ਕੀ ਆਖੂਗਾ, ਤੈਨੂੰ ਪਤਾ ਹੀ ਆ ਨਾ ਸੁਭਾਅ ਤੇ ਉਹਦਾ ਅੱਗੇ ਓਦਾਂ ਦਾ ਵਾ, ਤੇ ਉਹਨੇ ਮੇਰੇ ਗਲ ਪੈਣਾ ਵਾ ਕਿ ਤੂੰ ਮੇਰਾ ਇੰਨਾ ਖਰਚਾ ਕਰਾਤਾ ਵਾ। ਤੈਨੂੰ ਪਤਾ ਹੀ ਆ ਨਾ ਪੁੱਤ, ਫਿਰ ਮੈਨੂੰ ਤੇ ਇੰਨਾ ਜ਼ਿਆਦਾ ਚਾਅ ਸੀ ਤੇ ਮੇਰੇ ਏਡੀ ਨਹੀਂ ਭੂਆ ਲੱਗਣ ਡਈ। ਹੁਣ ਤੂੰ ਦੱਸ ਮੈਂ ਕੀ ਕਰਾਂ?
ਭੂਆ ਜੀ, ਮੈਨੂੰ ਪਤਾ ਵਾ ਸਾਰੀ ਗੱਲ ਦਾ, ਪਰ ਹੁਣ ਕੀ ਕਰ ਸਕਦੇ, ਕੰਮ ਬੜਾ ਜ਼ਰੂਰੀ ਪੈ ਗਿਆ ਵਾ ਤੇ ਇਸ ਕਰਕੇ ਉਹ ਨਹੀਂ ਆ ਸਕਦੇ। ਤੇ ਇਦਾਂ ਵਾ ਵੀ ਸਵੇਰੇ ਪੱਕਾ ਤੁਹਾਨੂੰ ਆਉਣਗੇ ਜ਼ਰੂਰ ਉਹ।
ਪੁੱਤ, ਮੈਂ ਤੇ ਗੱਲ ਨੂੰ ਸਮਝਨੀ ਆ ਕਿ ਉਹ ਨਹੀਂ ਆ ਸਕਦੇ, ਪਰ ਤੂੰ ਇਹ ਵੀ ਗੱਲ ਸਮਝ ਨਾ ਕਿ ਤੇਰੇ ਫੁੱਫੜ ਨੂੰ ਮੈਂ ਹੁਣ ਕੀ ਆਖਾਂ, ਕਿੱਦਾਂ ਕਵਾਂ ਵੀ ਉਹ ਨਹੀਂ ਆ ਸਕਦੇ?
ਫੁੱਫੜ ਨੂੰ ਤੁਸੀਂ ਸਮਝਾ ਲਓ ਆਪਣੇ ਹਿਸਾਬ ਨਾਲ, ਕਿੱਦਾਂ ਤੁਸੀਂ ਸਮਝਾਉਣਾ ਵਾ, ਉਹਦੇ ਨੂੰ ਕਹਿ ਦਿਓ।
ਹਾਂ, ਠੀਕ ਆ, ਠੀਕ ਆ।
ਹਾਂਜੀ।
ਚੱਲ ਕੋਈ ਗੱਲ ਨਹੀਂ, ਮੈਂ ਕਰਦੀ ਆ ਗੱਲ ਫਿਰ, ਹੈਂ।
ਹਾਂਜੀ, ਹਾਂਜੀ, ਤੁਸੀਂ ਕਰ ਲਓ ਫੁੱਫੜ ਜੀ ਨਾਲ ਗੱਲ।
ਪੁੱਤ, ਮੈਂ ਤੇ ਰੋਟੀ ਵੀ ਬਣਾ ਲਈ ਸੀ ਤੇ ਚਾਹ ਪਕੌੜੇ ਵੀ ਕੱਚੇ ਕਰਕੇ ਰੱਖ ਲਏ ਸੀ, ਹੁਣ ਮੈਂ ਕੀ ਕਰਾਂ?
ਮੇਰੀ ਗੱਲ ਸੁਣੋ, ਸਭ ਕੁਝ ਤੁਸੀਂ ਫਰਿੱਜ 'ਚ ਰੱਖ ਦਿਓ ਉਦਾਂ ਹੀ।
ਤੇ ਸਵੇਰੇ ਇਹੋ ਕੁਝ ਬਣਾ ਕੇ ਤੇ ਅੱਗੇ ਰੱਖ ਦਿਓ।
ਨਹੀਂ ਪੁੱਤ, ਫਰਿੱਜ ਥੋੜੀ ਰੱਖਿਆ ਜਾਂਦਾ, ਆਪਣੇ ਭੈਣ ਭਰਾ ਨੂੰ ਨਾ ਹੋਵੇ ਤੇ ਬਈਆਂ ਚੀਜ਼ਾਂ ਖਵਾ ਲੈਣੀਆਂ ਉਹਨਾਂ ਨੂੰ।
ਮੇਰੀ ਗੱਲ ਸੁਣੋ ਹਾਂ, ਥੋੜਾ ਬਹੁਤਾ ਆਪ ਖਾ ਲਓ ਤੁਸੀਂ, ਥੋੜਾ ਬਹੁਤਾ ਰੱਖ ਛੱਡੋ ਤੇ ਉਹ ਸਵੇਰੇ ਬਹੁਤਾ ਲਾ ਕੇ ਤੇ ਨਾਲ ਖਵਾ ਦਿਓ ਸਾਨੂੰ ਵੀ। ਉੱਥੇ ਕੀ ਹੋਣ ਡਿਆ ਵਾ? ਇੱਥੇ ਕਿਹੜੀ ਕੋਈ ਓਪਰੀ ਗੱਲ ਵਾ?
ਚੱਲ ਕੋਈ ਨਹੀਂ ਪੁੱਤ, ਕਰਦੀ ਆ ਕੁਛ ਨਾ ਕੁਛ ਫਿਰ ਮੈਂ। ਚੰਗਾ ਫਿਰ ਹੈਂ।
ਹਾਂਜੀ, ਠੀਕ ਆ ਭੂਆ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਓਕੇ।
ਓਕੇ।
ਮੈਨੂੰ ਪਹਿਲਾਂ ਪਤਾ ਸੀ, ਮੈਂ ਭੂਆ ਨੇ ਸੌ ਚਾਅ ਕਰਨੇ ਹੀ ਜਾਂਦੀ ਨੇ ਤੇ ਪਰ ਇਹਨਾਂ ਨੂੰ ਕੰਮ ਜ਼ਰੂਰੀ ਪੈ ਗਿਆ ਵਾ, ਇਹਨਾਂ ਕੋਲ ਹੁਣ ਜਾਇਆ ਨਹੀਂ ਜਾਣਾ। ਸਵੇਰੇ ਕੀ ਪਤਾ ਜਾਣਾ ਜਾਣਾ, ਸਵੇਰੇ ਮੈਂ ਕਹਿ ਦਿੱਤਾ ਵਾ, ਪਰ ਜਾਣਾ ਤਾਂ ਇਹਨਾਂ ਨੂੰ ਪੈਣਾ ਹੀ ਪੈਣਾ ਵਾ, ਕਿਉਂਕਿ ਪੈਲੀ ਦਾ ਮਾਮਲਾ ਵਾ, ਭੂਆ ਨੂੰ ਇਸ ਗੱਲ ਦਾ ਪਤਾ ਨਹੀਂਗਾ। ਚੱਲ ਕੋਈ ਗੱਲ ਨਹੀਂ, ਕਿਸੇ ਵੀ ਹਿਸਾਬ ਨਾਲ ਵਾ, ਮੰਮੀ ਜਾਊਗੀ ਤਾਂ ਸਹੀ, ਕੀ ਪਤਾ ਮਨ ਮੇਰਾ ਉੱਦਾਂ ਪੈ ਹੀ ਜਾਵੇ। ਚੱਲ ਵੇਖਣਾ ਜਾ ਕੀ ਕਰਨ ਡੇ।
ਮੰਮੀ, ਤੁਸੀਂ ਬੜਾ ਮੂੰਹ ਸੁੱਟ ਕੇ ਬੈਠੇ ਜੇ।
ਪੁੱਤ ਆ ਗਿਆ ਵਾ?
ਆਹੋ, ਲਾ ਆਇਆ ਵਾ ਓਵਰ ਟਾਈਮ।
ਲਾਇਆ, ਤੂੰ ਲੇਟ ਹੀ ਬੜਾ ਹੋ ਗਿਆ ਵਾ।
ਮੈਂ ਨਹੀਂ ਅੱਜ ਤੋਂ ਬਾਅਦ ਲਾਇਆ ਕਰਨਾ ਓਵਰ ਟਾਈਮ, ਗਰਮੀ ਬੜੀ ਆ, ਟਾਈਮ ਵੀ ਬੜਾ ਹੋ ਜਾਂਦਾ ਵਾ।
ਚੱਲ ਕੋਈ ਗੱਲ ਨਹੀਂ ਪੁੱਤ, ਪੜ੍ਹਾਈ ਵੀ ਜ਼ਰੂਰੀ ਆ।
3 ਵਜੇ ਤੇ ਸਕੂਲੋਂ ਛੁੱਟੀ ਹੁੰਦੀ ਆ।
ਮੇਰੀ ਗੱਲ ਸੁਣ।
ਹਾਂਜੀ।
ਤੇਰੇ ਮਾਮੇ ਮਾਮੀ ਨੇ ਤੇ ਜਵਾਬ ਦੇ ਦਿੱਤਾ ਵਾ।
ਕੀ ਹੋਇਆ ਵਾ?
ਉਹ ਤੇ ਪੁੱਤ ਕਿੰਨਾ ਟਾਈਮ ਹੋ ਗਿਆ ਵਾ ਤੇ ਅਜੇ ਤੱਕ।
ਕੋਈ ਗੱਲ ਤੇ ਨਹੀਂ ਹੋਈ ਫੇਰ?
ਪਤਾ ਨਹੀਂ ਮੈਨੂੰ ਤੇ ਲੱਗਦਾ ਕੋਈ ਨਾ ਕੋਈ ਗੱਲ ਹੋ ਗਈ ਆ, ਪਰ ਸਾਇਰਸ ਕਹਿੰਦਾ ਸੀ ਵੀ ਡੈਡੀ ਨੂੰ ਕੰਮ ਪੈ ਗਿਆ ਕੋਈ ਜ਼ਰੂਰੀ ਤੇ ਉਹਨਾਂ ਨੂੰ ਉੱਥੇ ਜਾਣਾ ਪੈ ਗਿਆ, ਤੇ ਕੋਈ ਨਹੀਂ ਭੂਆ ਜੀ ਸਵੇਰੇ ਆਉਣਗੇ ਜ਼ਰੂਰ।
ਅੱਛਾ।
ਤੇ ਮੈਨੂੰ ਤਾਂ ਕੁਛ ਦਾਲ 'ਚ ਪੁੱਤ ਕਾਲਾ ਲੱਗਦਾ ਵਾ, ਹੋ ਸਕਦਾ ਭਰਜਾਈ ਨੇ ਫਿਰ ਨਾ ਕਰਤੀ ਹੋਵੇ ਤੇ ਤਾਂ ਕਰਕੇ ਨਹੀਂ ਆਇਆ ਤੇਰਾ ਮਾਮਾ।
ਤੁਸੀਂ ਸੈਰਸ ਨੂੰ ਫੋਨ ਕੀਤਾ?
ਮੈਂ ਫੋਨ ਕੀਤਾ ਉਹਨੂੰ ਹੁਣੇ ਹੀ।
ਅੱਛਾ।
ਤੇ ਉਹ ਕਹਿੰਦਾ ਸੀ ਵੀ ਭੂਆ ਜੀ ਉਹ ਕੰਮ ਪੈ ਗਿਆ ਸੀ ਤਾਂ ਕਰਕੇ ਨਹੀਂ ਆਏ, ਤੇ ਕੋਈ ਨਹੀਂ ਸਵੇਰੇ ਆਉਣਗੇ। ਤੇਰੇ ਪਿਓ ਨੇ ਤੇ ਮੈਨੂੰ ਛੱਡਣਾ ਨਹੀਂਗਾ ਮਿਹਣੇ ਮਾਰ ਮਾਰ ਕੇ।
ਉਹੀ ਤੇ ਗੱਲ ਵਾ।
ਹੈਂ, ਹੁਣ ਤੇ ਮੈਨੂੰ ਇੰਨਾ ਹੋਣ ਡਿਆ ਵਾ ਨਾ ਵੀ ਦੱਸ ਮੈਂ ਕੀ ਕਰਾਂ।
ਮੈਨੂੰ ਆਪ ਹੋਰ ਜਿਹਾ ਹੋਣ ਡਿਆ ਯਾਰ, ਕੀ ਆ।
ਹਾਂ, ਸਹੀ ਗੱਲ ਵਾ ਪੁੱਤ, ਹੱਦ ਹੀ ਕਰਦੇ ਆ ਵੀ ਜੇ ਤੁਸੀਂ ਆਉਣਾ ਵਾ ਤੇ ਤੁਸੀਂ ਆ ਜਾਓ, ਇੰਨੇ ਚਿਰ ਬਾਅਦ ਅੱਗੇ ਆਉਣ ਲੱਗੇ ਜੇ।
ਸਾਰਾ ਮੂਡ ਖਰਾਬ ਕਰਤਾ। ਆਹ ਸ਼ਾਮਾਂ ਪੈ ਗਈਆਂ ਵਾ।
ਹੈਂ, ਸਾਰੀ ਮੈਂ ਤਿਆਰੀ ਕੀਤੀ ਆ। ਫਿਰ ਤੇਰੇ ਨਾ ਪਾਪਾ ਨੇ ਕਿੰਨੀਆਂ ਚੀਜ਼ਾਂ ਮੈਨੂੰ ਲਿਆ ਕੇ ਦਿੱਤੀਆਂ ਵਾ, ਅਗਲੇ ਨੇ ਕਹਿਣਾ ਨਹੀਂਗਾ ਵੀ ਪਖੰਡ ਕਰਦੇ ਤੇਰੇ ਪੇਕੇ।
ਹੁਣ ਬਾਪੂ ਨੇ ਕਰਨੀਆਂ ਗੱਲਾਂ ਕਿ ਆਏ ਨਹੀਂ, ਭਰਾ ਨਹੀਂ ਆਇਆ ਤੇਰਾ।
ਗੱਲਾਂ ਤਾਂ ਪੁੱਤ ਕਰਨੀਆਂ ਹੀ ਆ, ਕੀ ਕਰਾਂ ਹੁਣ, ਗੱਲਾਂ ਵੀ ਤਾਂ ਸਹਿਣੀਆਂ ਪੈਣੀਆਂ ਮੈਨੂੰ। ਚੱਲ ਤਾਂ ਉੱਠ ਤੂੰ, ਰੋਟੀ ਪਾਣੀ ਦਵਾਂ ਤੈਨੂੰ ਕੋਈ ਮੈਂ।
ਚਲੋ ਦੋ ਫਿਰ ਰੋਟੀ ਪਾਣੀ।
ਚੱਲ ਆ ਚੱਲੀਏ।
ਆਜੋ ਆਜੋ, ਗਰਮੀ ਬਹੁਤ ਆ ਤੇ ਲੈ ਕੋਈ ਦਿਖਣ ਡਿਆ ਇੱਥੇ। ਏਸੀ ਚੱਲਦਾ ਹੁਣ ਅੰਦਰ ਅੰਦਰ ਹੀ ਵੜੇ ਹੋਣੇ ਸਾਰੇ।
ਕਿੰਨਾ ਹੋਰ ਗਰਮੀ।
ਭਰਜਾਈ ਉਦੇ ਲੈ ਦੱਸ ਹੈ।
ਉਹ ਲੈ।
ਆ ਲੈ।
ਲੈ ਭੈਣ ਜੀ ਆਏ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂਜੀ, ਠੀਕ ਆ।
ਚਲੋ ਵਧੀਆ ਫਿਰ ਤੇ। ਹੈਂ, ਆਹ ਤੇ ਬੜੀ ਖੁਸ਼ੀ ਵਾਲੀ ਗੱਲ ਵਾ।
ਹਾਂਜੀ। ਆਹੋ ਕੇ ਦਿਲ ਨਹੀਂ ਕਰ ਪਿਆ, ਗਰਮੀ ਤੇ ਬੜੀ ਸੀਗੀ ਤੇ ਪਰ ਮੇਰਾ ਮਨ ਹੀ ਹੋ ਗਿਆ ਵੀ ਨਹੀਂ ਅੱਜ ਮਿਲ ਕੇ ਆਈਏ।
ਹੈਂ, ਉਹਦੇ ਨੇ ਤਾਂ ਨਾ ਖੁਸ਼ ਹੋਏ ਨਾ ਮੇਰੀ ਭੂਆ ਆਈ ਆ। ਆ ਜਾਓ ਆ ਜਾਓ ਅੰਦਰ, ਛੇਤੀ ਛੇਤੀ ਆ ਜਾਓ।
ਆਹੋ ਕੇ।
ਆਜੋ ਆਜੋ ਭੈਣ ਜੀ, ਆਜੋ। ਆਜੋ ਭਾਜੀ।
ਗਰਮੀ ਬਹੁਤ ਆ ਤੇ ਬਾਹਰ।
ਗਰਮੀ ਵਾਲੀ ਤਿਆਤੀ ਹੋਈ ਆ।
ਹਾਂਜੀ।
ਆਜੋ, ਹੁਣ ਤੁਹਾਡੇ ਵੀਰ ਨੇ ਏਸੀ ਲਵਾਤਾ। ਹੋਰ ਸੁਣਾਓ, ਬੱਚੇ ਠੀਕ ਠਾਕ ਜੇ?
ਹੋ ਹਾਂਜੀ ਹਾਂਜੀ, ਵਧੀਆ, ਸਭ ਠੀਕ ਠਾਕ ਆ। ਤੁਸੀਂ ਸੁਣਾਓ?
ਅੱਜ ਕਿੱਧਰੋਂ ਦਿਨ ਚੜਿਆ ਵਾ, ਤੁਸੀਂ ਦੱਸਿਆ ਵੀ ਨਹੀਂ ਸਾਨੂੰ।
ਦੱਸਣਾ ਕੀ ਸੀਗਾ, ਐਦਾਂ ਹੀ ਬੈਠੇ ਬਿਠਾਏ ਮੇਰਾ ਧਿਆਨ ਹੀ ਹੋ ਗਿਆ ਤੇ ਮੇਰਾ ਜੀ ਕਰ ਪਿਆ।
ਅੱਛਾ,
ਮੈਂ ਇਹਨਾਂ ਨੂੰ ਕਿਹਾ ਕਿ ਮੈਂ ਤਾਂ ਮਿਲ ਕੇ ਹੀ ਆਉਣਾ ਅੱਜ, ਜੋ ਮਰਜ਼ੀ ਹੋ ਜੇ, ਮੈਂ ਅੱਜ ਗਰਮੀ ਨਹੀਂ ਵੇਖਣੀ, ਗਰਮੀ ਤਾਂ ਏਦਾਂ ਰਹਿਣੀ ਹੈ 2 ਮਹੀਨੇ।
ਚਲੋ ਵਧੀਆ ਹੋ ਗਿਆ।
ਆ ਮੈਂ ਕਿਹਾ ਮੈਨੂੰ ਲੈ ਕੇ ਚੱਲੋ।
ਮੈਂ ਨਾ ਹੁਣੇ ਆਵਾਜ਼ ਮਾਰਨੀ ਤੁਹਾਡੇ ਭਰਾ ਨੂੰ ਤੇ ਨਾਲੇ ਮੈਂ ਪਾਣੀ ਲੈ ਕੇ ਆਉਣੀ ਆ।
ਆਹ ਨਹੀਂ, ਮਾਰੋ ਆਵਾਜ਼ ਕੇ। ਚੱਲ ਇੰਨਾ ਵਾ ਕਿ ਬਾਹਰ ਇੰਨੀ ਗਰਮੀ ਹੋ ਗਈ, ਅੰਦਰ ਆ ਕੇ ਠੰਡ ਹੀ ਪੈ ਗਈ ਹੈ ਕਿਤੇ। ਹੈ ਚਾਅ ਹੁੰਦਾ ਹੀ ਹੈ ਪੇਕਿਆਂ ਦਾ, ਦੱਸ ਪੇਕਿਆਂ ਦਾ ਚਾਅ ਨੀ ਹੋਣਾ ਤਾਂ ਹੋਰ ਕਾਹਦਾ ਹੋਣਾ ਵਾ? ਇੰਨੇ ਸਾਲ ਇੱਥੇ ਕੱਢੇ ਹੁੰਦੇ, ਜੰਮੇ ਪਲੇ ਇੱਥੇ ਅਸੀਂ, ਤੇ ਹੁਣ ਤੇ ਫਿਰ ਤਰਲੇ ਲਈਦੇ ਬਸ ਆਉਣ ਨੂੰ ਕਿ ਚੱਲ ਜੀਏ ਕਿਸੇ ਬਹਾਨੇ।
ਤੂੰ ਤੇ ਸਵੇਰ ਦੀ ਜਾਨ ਹੀ ਖਾ ਲਈ ਮੇਰੀ। ਵੀਰ ਨੂੰ ਮਿਲ ਜਾਣਾ, ਵੀਰ ਨੂੰ ਮਿਲ ਜਾਣਾ, ਵੀਰ ਤੇਰਾ ਘਰ ਹੀ ਨਹੀਂ ਜਾਂਦਾ।
ਤੇ ਕੀ ਕਰਾਂ ਫਿਰ, ਮੇਰਾ ਜੀ ਕਰਦਾ ਆ ਗਏ।
ਸਤਿ ਸ਼੍ਰੀ ਅਕਾਲ ਭਾਜੀ।
ਉਹ ਸਤਿ ਸ਼੍ਰੀ ਅਕਾਲ ਭਈਆ, ਕੀ ਹਾਲ ਆ?
ਵਧੀਆ ਵਧੀਆ, ਠੀਕ ਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭੈਣ, ਹੋਰ ਕਿਸ ਤਰ੍ਹਾਂ?
ਹਾਂਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ ਆਪਣਾ ਵੀ।
ਤੁਸੀਂ ਕਰਨ ਡੇ ਸੀ?
ਉਹ ਕਰਨਾ ਕੁਰਨਾ ਕੀ ਵੀ, ਅੱਡੇ ਤੇ ਗਿਆ ਸੀ 2 ਮਿੰਟ।
ਅੱਛਾ ਅੱਛਾ, ਠੀਕ, ਹੋਰ ਸਿਹਤਾਂ ਠੀਕ ਠਾਕ ਆ?
ਆਹੋ। ਹਾਂ, ਸਿਹਤਾਂ ਠੀਕ ਠਾਕ ਭੈਣ, ਤੂੰ ਸੁਣਾ ਆਪਣਾ।
ਠੀਕ ਵਾ। ਆਪਾਂ ਬਸ ਵਧੀਆ, ਠੀਕ ਠਾਕ ਆ।
ਹੋਰ ਕਿਸ ਤਰ੍ਹਾਂ ਫਸਲ ਵਾੜੀ ਦਾ, ਠੀਕ ਠਾਕ ਆ?
ਫਸਲ ਵਧੀਆ ਭਾਜੀ।
ਅੱਛਾ ਅੱਛਾ ਅੱਛਾ।
ਮੈਂ ਤਾਂ ਕਹਿਣਾ ਵੀ ਅੱਜ ਖਾਦ ਪਾਉਣੀ ਆ, ਇਹਨਾਂ ਦੀ ਮੇਰੀ ਜਾਨ ਹੀ ਖਾ ਲਈ ਆ।
ਹਾਂ ਹਾਂ।
ਆਂਦੀ ਮੈਂ ਅੱਜ ਹੀ ਜਾਣਾ ਵਾ, ਪਤਾ ਨਹੀਂ ਕੀ ਜਾਂਦੀ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਰਾਤ ਸੁਪਨਾ ਆਇਆ ਮੈਨੂੰ, ਮੇਰਾ ਜੀ ਨਹੀਂ ਲੱਗਣ ਡਿਆ ਤੇ ਮੈਂ ਜਾਊਂਗੀ ਅੱਜ।
ਹਾਂ ਹਾਂ।
ਆਹ ਫਿਰ ਧਿਆਨ ਜਿਹਾ ਹੀ ਹੋ ਗਿਆ ਮੇਰਾ।
ਚੱਲ ਕੋਈ ਗੱਲ ਨਹੀਂ, ਇਸ ਤਰ੍ਹਾਂ ਹੀ ਆ।
ਹਾਂ, ਪੇਕੇ ਚੀਜ਼ ਹੀ ਇਹੋ ਜਿਹੀ ਆ, ਕਿਤੇ ਆਵਾਜ਼ ਜ਼ਿਆਦਾ ਵਗ ਜੇ ਤਾਂ ਹੁੰਦਾ ਤਾਂ ਉਹਦਾ ਧਿਆਨ ਵੀ ਉੱਡ ਕੇ ਵੇਖ ਆਈਏ ਵੀ ਸਭ ਠੀਕ ਠਾਕ, ਕਿਤੇ ਮੀਂਹ ਹਨੇਰੀ ਆਏ ਜ਼ਿਆਦਾ ਤਾਂ ਹੁੰਦਾ ਵੇਖ ਆਈਏ ਫਟਾਫਟ ਜਾ ਕੇ। ਕੀ ਕਰਾਂ ਫਿਰ, ਧਿਆਨ ਇਦਾਂ ਦਾ ਹੋ ਜਾਂਦਾ, ਫਿਰ ਮੈਂ ਕੀ ਕਰਾਂ?
ਭੈਣ ਦਾ ਨਾ ਪਿਆਰ ਹੀ ਬੜਾ ਵੀਰ ਨਾਲ।
ਹਾਂ, ਪੇਕੇ
ਹਾਂ, ਇਹ ਤੇ ਗੱਲ ਹੈਗੀ ਆ।
ਆ ਲਓ ਭੈਣ ਜੀ।
ਚੀਜ਼ ਹੀ ਇਹੋ ਜਿਹੀ ਆ ਤੇ ਕੀ ਕਰੀਏ।
ਇੱਕ ਮਿੰਟ ਨਹੀਂ ਰਹਿੰਦੀ ਮੇਰੇ ਤੋਂ ਬਿਨਾਂ ਵੀ ਇਹ।
ਲਓ ਭਾਜੀ,
ਮੈਂ ਤੈਨੂੰ ਕਿਹਾ ਸੀ ਵੀ ਰੱਖੜੀ ਆਉਣ
ਆ ਲਓ।
ਹਾਂ, ਅੱਛਾ।
ਵਾਲੀ ਆ, ਉਦੋਂ ਚੱਲ ਜੀ। ਨਹੀਂ, ਮੈਂ ਤੇ ਅੱਜ ਹੀ ਜਾਣਾ ਵਾ। ਚੱਲ ਮੈਂ ਕਿਹਾ ਭਰਾ ਤੇਰੀ ਨਾ ਮੰਨੀ ਤੇ ਰੋਟੀ ਕਿੱਥੇ ਮਿਲਦੀ ਰਾਤ ਨੂੰ?
ਨਹੀਂ ਨਹੀਂ, ਵਧੀਆ ਕੀਤਾ ਜੇ।
ਆਹੋ।
ਆ ਤਾਂ ਮੈਨੂੰ ਚਾਅ ਹੀ ਚੜ ਗਿਆ ਤੁਹਾਡੇ ਵੱਲ ਵੇਖ ਕੇ ਤੇ।
ਹੋਰ ਉਹਦੇ ਕਿੱਥੇ ਜੇ?
ਉਹਦੇ ਵੀ ਹੁਣੇ ਆਇਆ ਸੀਗਾ ਜੇ।
ਅੱਛਾ, ਠੀਕ ਠੀਕ।
ਹਾਂ, ਆਉਂਦਾ ਵਾ, ਕੋਈ ਗੱਲ ਨਹੀਂ।
ਹੋਰ ਸੁਣਾ ਭੈਣ,
ਬਸ ਵਧੀਆ ਵੀਰ ਜੀ, ਠੀਕ ਠਾਕ ਆ।
ਬਾਲ ਬੱਚਾ ਨਾਲ ਲੈ ਆਉਣਾ ਸੀ।
ਗਰਮੀ ਬੜੀ ਸੀਗੀ ਤੇ ਮੈਂ ਕਿਹਾ ਚੱਲ ਥੋੜਾ ਮੌਸਮ ਬਦਲਦਾ ਫਿਰ ਲਿਆਉਂਗੀ।
ਅੱਛਾ। ਹਾਂ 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 ਹਾਂ।
ਹਾਂ, ਚੱਲ ਘਰੇ ਚੰਗੇ ਆ ਨਿਆਣੇ।
ਹੋਰ ਸਭ ਠੀਕ ਠਾਕ ਆ ਪਰਿਵਾਰ?
ਹਾਂਜੀ, ਸਭ ਵਧੀਆ, ਠੀਕ ਠਾਕ। ਲੈ ਆ ਗਿਆ ਘਰ।
ਸਤਿ ਸ਼੍ਰੀ ਅਕਾਲ ਭੂਈ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ। ਠੀਕ ਠੀਕ ਠਾਕ ਆ, ਤੂੰ ਸੁਣਾ, ਆ ਗਿਆ ਸਕੂਲੋਂ?
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ੍ਰੀ ਅਕਾਲ ਪੁੱਤ, ਜਵਾਨ ਹੋ ਗਿਆ ਸਾਡਾ ਵੇ ਹੈ।
ਹੋਰ ਕਿੱਡਾ ਜਵਾਨ ਨਿਕਲਿਆ, ਕਿੱਡਾ ਸੋਹਣਾ ਲੱਗਦਾ ਵੇਖ ਮੇਰਾ ਭਤੀਆ।
ਹੈਂ?
ਇਹ ਗੱਲ ਇਹ ਤੇ ਪੜਨ ਵੀ ਲੱਗ ਹੀ ਜਾਂਦਾ ਵਾ।
ਆਹ ਵਧੀਆ ਵਾ ਕਿ ਘਰ ਵਾਲੀ ਗੱਲ ਵਾ ਇੱਥੇ ਕਿ
ਆਹੋ। ਹੋਰ
ਹਾਂਜੀ।
ਹਾਂ ਦੂਰ ਨਿਆਣੇ ਜਾਣ ਤੇ ਸਾਰੀ ਦਿਹਾੜੀ ਰਾਹ 'ਚ ਲੰਘ ਜਾਂਦੀ ਆ।
ਨਾਲੇ ਇੱਕ ਗੱਲ ਵਾ, ਗੁਰਸਿੱਖ ਵਾ ਸਾਰਾ ਹੀ ਸਕੂਲ।
ਹਾਂ, ਨਹੀਂ ਇਹ ਤੇ ਬਹੁਤ ਹੀ ਵਧੀਆ।
ਉਹ ਵਧੀਆ ਭਾਜੀ, ਉੱਥੇ ਜਾ ਕੇ ਗੁਰਬਾਣੀ ਸਿੱਖ ਲੂਗਾ।
ਆਹ ਵੇਖੋ ਕਿੱਡਾ ਵਧੀਆ ਲੱਗਦਾ ਹਨਾ। ਉਹੋ ਤੇ ਗੱਲ ਵਾ।
ਅੱਜ ਕੱਲ ਦੇ ਨਿਆਣੇ ਫੋਨਾਂ ਤੇ ਲੱਗੇ ਰਹਿੰਦੇ ਆ ਤੇ।
ਮੈਂ ਤੇ ਆ ਪਹਿਲੋਂ ਜਾਣਾ ਸੀਗਾ ਤੇ ਉਹ ਓਵਰ ਟਾਈਮ ਲਾਉਣਾ ਮੈਂ, ਤੇ ਤਾਂ
ਬਿਲਕੁਲ ਬਿਲਕੁਲ। ਹਾਂ
ਪਿਆ ਤੇ ਬਹੁਤ ਵਧੀਆ ਗੱਲ ਆ ਪੁੱਤ, ਕਲਾਸ ਵੱਡੀ
ਕਰਕੇ ਸ਼ਾਮੀ।
ਅੱਛਾ ਅੱਛਾ, ਉਹ
ਹੋ ਗਈ ਆ।
ਹਾਂਜੀ।
ਟਿਊਸ਼ਨ ਪੜ੍ਹਦਾ ਨਾ ਉੱਥੇ।
ਹਾਂਜੀ ਹਾਂਜੀ, ਉਹੀ ਨਾ ਵੱਧ ਟਾਈਮ ਲਵਾਉਂਦੇ ਬੱਚੇ ਦਾ।
ਸਕੂਲ ਦੇ ਵਿੱਚ ਹੀ ਟਿਊਸ਼ਨ ਆ ਫਿਰ।
ਹਾਂ, ਇਹ ਤਾਂ ਵਧੀਆ ਵਾ ਨਾ, ਤੇ ਟੀਚਰਾਂ ਧਿਆਨ ਦਿੰਦੀਆਂ ਬੱਚਿਆਂ ਵੱਲ ਜ਼ਿਆਦਾ।
ਹਾਂਜੀ।
ਤੇ ਹੁਣ ਕਲਾਸ ਵੱਡੀ ਹੋ ਗਈ ਆ, ਕੱਲ੍ਹ ਨੂੰ ਪਲੱਸ 2 ਚ ਹੋ ਜਾਣਾ ਵਾ ਤੇ ਫਿਰ ਇਹ ਕਿ ਸੌਖਾ ਹੋ ਜੂ ਕੰਮ ਇਹਦਾ।
ਭੈਣ, ਜਿਸ ਤਰ੍ਹਾਂ ਮਰਜ਼ੀ ਆ ਨਾ, ਇਹ ਸਕੂਲ ਵਰਗਾ ਸਕੂਲ ਕੋਈ ਨਹੀਂ, ਸਾਰਾ ਪਾਠ ਕਰ ਲੈਂਦਾ ਹੁਣ।
ਅੱਛਾ।
ਆਹੋ।
ਲੈ ਆ ਤਾਂ ਫਿਰ ਮੌਜਾਂ ਲੱਗ ਗਈਆਂ ਤੇ ਗੁਰਬਾਣੀ ਸਿਖਾਉਂਦੇ ਉੱਥੇ ਆ ਤੇ
ਮਹਾਰਾਜ ਦਾ ਨਾਂ ਲੈਂਦਾ ਦੋ ਟਾਈਮ। ਆਹੋ।
ਹਾਂਜੀ।
ਸਭ ਤੋਂ ਵਧੀਆ ਗੱਲ ਵਾ, ਤੇ ਪੜ੍ਹਾਈ ਵੀ ਨਾਲ ਨਾਲ ਤੇ ਨਾਲ ਨਾਲ ਗੁਰਬਾਣੀ ਵੀ, ਤੇ ਅੱਜ ਕੱਲ ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਆ, ਆਪਣੇ ਦਸਾਂ ਗੁਰੂਆਂ ਦਾ ਨਾਮਾਂ ਦਾ ਨਹੀਂ ਪਤਾ ਵੀ ਕੀ ਆ ਤੇ ਕਿਤੇ ਕਿਹੜੇ ਆ।
ਉਹੋ ਤੇ ਗੱਲ ਵਾ। ਨਹੀਂਗਾ ਪਤਾ, ਨਹੀਂਗਾ ਪਤਾ।
ਤੇ ਚੱਲ
ਉਹ ਮੇਰੀ ਗੱਲ ਸੁਣ, ਉਹ ਕਹਿੰਦੇ ਸਾਡੇ ਕੋਲ ਵੀ ਆ ਜਾ ਕਰ, ਕਿ ਨਾਨਕੇ ਜਾਂਦਾ ਰਹਿਣਾ ਕੱਲਾ?
ਹਾਂਜੀ ਹਾਂਜੀ। ਨਹੀਂ ਨਹੀਂ, ਆਊਂਗਾ ਤੁਹਾਡੇ ਕੋਲ।
ਹਾਂ, ਨਾਨਕੇ ਗਿਆ ਨਹੀਂ ਕਦੀ?
ਨਹੀਂ, ਐਤਕੀ ਛੁੱਟੀਆਂ ਆਵਾਂਗਾ।
ਗਏ ਸੀ ਨਾਨਕੇ, ਰਹਿ ਗਏ 4-5 ਦਿਨ।
ਵੇਖਿਆ ਵੀ ਨਾਨਕੇ ਦਾ ਚਾਅ ਜ਼ਿਆਦਾ ਹੁੰਦਾ ਵਾ,
ਚੱਲ ਨਾਨਕਿਆਂ ਨਿਆਣਾ ਜਾ ਭੈਣ ਹੁੰਦਾ
ਆਹੋ।
ਭੂਆ ਵਾਲੇ ਘੱਟ ਹੁੰਦਾ ਵੇਲਾ।
ਤਾਂ ਪਤਾ ਹੀ ਨਹੀਂ। ਨਹੀਂ, ਭੂਆ ਨਾਲ ਪਿਆਰ ਵੱਖਰਾ ਹੁੰਦਾ ਵਾ।
ਇਹ ਤੇ ਗੱਲ ਹੈਗੀ ਆ।
ਆਹ ਨਾਨਕਿਆਂ ਨਾਲ ਵੱਖਰਾ ਹੁੰਦਾ, ਭੂਆ ਭੂਆ ਹੀ ਹੁੰਦੀਆਂ ਵਾ, ਜੋ ਮਰਜ਼ੀ ਕਰ ਲਓ।
ਇਹ ਯਾਦ ਕਰਦੀ ਰਹਿੰਦੀ ਆ, ਬੜਾ ਨਾਂ ਲੈਂਦੀ ਉਹਦੇ ਦਾ ਇਹ।
ਆਹੋ, ਭਤੀਜਾ ਹੈ ਮੇਰਾ ਦੱਸ।
ਤੁਸੀਂ ਫੋਨ ਹੀ ਕਰ ਦਿੰਦੇ ਕਿ ਆਉਣਾ ਸੀ।
ਉਹ ਤਾਂ ਇਦਾਂ ਹੀ ਬੱਸ ਤਿਆਰੀ ਹੋ ਗਈ ਆਉਣ ਦੀ, ਫੋਨ ਕੀ ਕਰਨਾ ਸੀਗਾ, ਜੀ ਕੀਤਾ ਤੇ ਆ ਗਏ ਆ।
ਅੱਛਾ।
ਮੈਨੂੰ ਇਹ ਮੈਂ ਘਰੇ ਹੀ ਹੁਣੇ ਸਾਰੇ ਜਣੇ ਵੀ ਤੇਰੇ ਸਕੂਲ ਲੱਗਣ ਡਏ ਆ, ਤੇ ਜੇ ਛੁੱਟੀਆਂ ਹੋਣ ਫਿਰ ਤਾਂ ਹੁੰਦਾ ਬੰਦਾ ਕਿਤੇ ਗਿਆ ਆਇਆ ਨਾ ਹੋਏ।
ਹਾਂਜੀ। ਹਾਂਜੀ।
ਹਾਂ।
ਉਹ ਆਈ ਕਦੇ ਮੇਰੇ ਕੋਲ ਘੁਮਾਉਣ ਲੈ ਕੇ ਜਾਵਾਂਗੇ ਤੈਨੂੰ।
ਕਹੀਂ ਨਾ ਕਹੀਂ ਨਾ ਆਵਾਂਗੇ ਤੁਹਾਡੇ ਕੋਲ ਹੀ।
ਆਹ
ਹਾਂਜੀ।
ਚੱਲ ਜੀ ਯਾਰ ਕਿਸੇ ਵੇਲੇ ਹੈਂ।
ਆ ਮੈਂ ਨਾ ਆਪਣੀ ਲਾਵਾਂ ਵਰਦੀ।
ਲਾਇਆ ਲੈ ਮੇਰਾ ਪੁੱਤ, ਮੈਂ ਰੋਟੀ ਰਾਟੀ ਖਾ, ਸਵੇਰ ਦਾ ਭੁੱਖਾ ਹੀ
ਲਾ ਯੂਨੀਫਾਰਮ ਲਾ ਲਾ।
ਹਾਂਜੀ ਹਾਂਜੀ।
ਹੋਣਾ ਵਾ।
ਚੱਲ ਭਾਜੀ, ਆਹ ਵਧੀਆ ਕੀਤਾ ਜੀ, ਚੰਗੇ ਸਕੂਲੇ ਪਾਇਆ ਨਿਆਣਾ ਹੈਂ।
ਉਹ ਨਹੀਂ ਯਾਰ, ਚੰਗਾ ਕੰਮ ਚੰਗਾ ਹੀ ਹੁੰਦਾ ਵਾ, ਠੀਕ ਨੀ?
ਉਹ ਰੱਬ ਦੇ ਨਾਲ ਲੱਗੂ, ਨਾਲੇ ਪੜ੍ਹ ਜੂਗਾ,
ਉਹ ਤੇ ਗੱਲ ਵਾ।
ਹੋਰ
ਠੀਕ ਨੀ?
ਆਹੋ।
ਹਾਂ, ਬੜੀ ਵਧੀਆ ਗੱਲ ਵਾ, ਬੜੀ ਸੋਹਣੀ ਸਿੱਖਿਆ ਦਿੰਦੇ ਉੱਥੇ।
ਭੈਣ ਗੱਲ ਇੱਕ ਹੀ, ਉਹ ਫੀਸਾਂ ਤੇ ਉਨੀਆਂ ਹੀ ਆ,
ਆਹੋ, ਉਹ ਤੇ ਹੈ ਹੀ ਆ, ਖਰਚਾ ਘੱਟ ਵਾ।
ਬੱਸਾਂ ਦੇ ਖਰਚੇ ਵੀ ਉਨੇ ਹੀ ਆ।
ਹਾਂ, ਨਾਲੇ ਇੱਥੋਂ ਇਹ ਆ ਕਿ ਬੱਸ ਤੇ ਨੀ ਜਾਂਦਾ, ਆਪਣੇ ਆਰਾਮ ਨਾਲ ਸਾਧਨ ਤੇ ਚੱਲ ਜਾਂਦਾ ਵਾ, ਤੇ ਹਾਂ ਤੇ ਸਕੂਲ ਵਾ ਕੋਲ ਹੀ, ਜਾਂ ਤੁਸੀਂ ਛੱਡ ਆਉਂਦੇ ਹੋਗੇ ਵੇਲੇ ਕੁ ਵੇਲੇ।
ਉਹੋ ਤੇ ਗੱਲ ਵਾ। ਨਹੀਂ ਕੋਈ ਗੱਲ ਹੀ ਨਹੀਂ ਤੇ ਮੈਂ ਕਹਿੰਦਾ ਬੜੇ ਮਜ਼ੇ ਨਾਲ ਜਾਂਦਾ ਇੱਥੋਂ।
ਆਹੋ, ਕੋਈ ਟੈਨਸ਼ਨ ਹੀ ਨਹੀਂ ਆ।
ਆਹੋ, ਦੋਵਾਂ ਮਿੰਟਾਂ 'ਚ, ਨਾ ਆਉਂਦੀ ਟੈਨਸ਼ਨ ਨਾ ਜਾਣ ਦੀ।
ਨਾਲੇ ਭਾਜੀ ਸਾਰਾ ਦਿਨ ਨਿਕਲ ਜਾਂਦਾ ਬੱਸਾਂ ਵਿੱਚ ਨਿਆਣਿਆਂ ਦਾ, ਦੋ ਦੋ ਘੰਟੇ ਤੇ ਬੱਸਾਂ 'ਚ ਨਿਕਲ ਜਾਂਦੇ ਆ।
ਬਿਲਕੁਲ ਬਿਲਕੁਲ ਸਹੀ ਗੱਲ ਵਾ।
ਹਾਂ ਚਲੋ।
ਆਜੋ ਚਾਹ ਪੀ ਲਓ।
ਚਲੋ ਆਜੋ।
ਚਲੋ
ਆਜੋ ਆਜੋ
ਚਲੋ ਫਿਰ ਚਾਹ ਪੀ ਲਈ ਆਪਾਂ। ਹੈਂ,
ਆ ਜਾਓ, ਆ ਜਾਓ, ਠੰਡੀ ਨਾ ਹੋ ਜੇ।
ਆਜੋ, ਉੱਥੇ ਚੱਲੇ।
ਚੱਲ ਪਕੌੜੇ ਕੱਢੇ ਕਿਹਦੇ ਵਾਸਤੇ ਸੀ ਤੇ ਕਿੰਨਾ ਦੇ ਕਰਮਾਂ 'ਚ ਹੋ ਗਏ। ਚੱਲ ਮਾਲਕਾ ਸ਼ੁਕਰ ਆ ਮੇਰੀ ਨਨਾਣ ਇੰਨੀ ਚੰਗੀ ਆ ਹੈਂ, ਤੇ ਮੈਨੂੰ ਵੀ ਉਹਨੂੰ ਵੇਖ ਕੇ ਚਾਅ ਹੀ ਚੜ ਜਾਂਦਾ ਵਾ। ਘਰ ਦੀ ਧੀ ਆ, ਘਰ ਦੀਆਂ ਧੀਆਂ ਜਿਹੜੀਆਂ ਵਾ ਨਾ, ਉਹ ਤੇ ਸਦਾ ਹੀ ਸੁੱਖ ਮੰਗਦੀਆਂ ਪੇਕਿਆਂ ਦੀ। ਮੇਰੀ ਨਨਾਣ ਤੇ ਇੰਨੀ ਚੰਗੀ ਆ ਨਾ, ਰੱਬ ਦੇ ਨਾਂ ਵਾਲੀ ਆ ਵਿਚਾਰੀ ਨੇ ਆਉਂਦੀ ਜਾਂਦੀ ਨੇ ਹੋ ਕੇ ਜਾਣਾ ਵਾ। ਵੇਖ ਲੈ ਕਿੱਡੇ ਤਗੜੇ ਘਰ ਚ ਵਾ, ਪਰ ਫਿਰ ਵੀ ਮਾਸਾ ਬੋ ਮਜਾਜ ਨਹੀਂ ਆ। ਭਾਜੀ ਆ ਤੇ ਚੰਗੀ ਭਲੀ ਡਿਊਟੀ ਕਰਨ ਦੇ ਏਡੀ ਵੱਡੀ, ਪਰ ਫਿਰ ਵੀ ਕਿੰਨਾ ਪਿਆਰ ਕਰਦੇ ਆ। ਹੈਂ, ਝੋਲਾ ਹੁਣ ਫਰੂਟ ਦਾ ਲਿਆਂਦਾ ਵਾ ਤੇ ਵੇਖਾਂ ਹਾਂ ਇਹਨਾਂ ਦੇ ਕਰਮਾਂ 'ਚ ਪਕੌੜੇ ਸੀਗੇ ਨਾ। ਪਰ ਮੈਨੂੰ ਲੱਗਦਾ ਵੀ ਮਨਜਿੰਦਰ ਨੂੰ ਮੇਰੇ ਨਾਲ ਕਿਤੇ ਨਾ ਕਿਤੇ ਗੁੱਸਾ ਹੈਗਾ ਵਾ, ਮੇਰੇ ਵੱਲ ਹੋਰ ਹੀ ਤਰ੍ਹਾਂ ਵੇਂਹਦੇ ਆ। ਜਦੋਂ ਭੈਣ ਜੀ ਹੁਣੀ ਚਲ ਗਏ ਨਾ ਤੇ ਇਹਨਾਂ ਨੇ ਫਿਰ ਗੁੱਸਾ ਮੇਰੇ ਤੇ ਕੱਢਣਾ ਵਾ। ਚਲੋ ਕੋਈ ਗੱਲ ਨਹੀਂ, ਸਮਾਨ ਤਾਂ ਨਹੀਂ ਵੇਸਟ ਹੋਇਆ। ਚਲੋ ਭੈਣ ਜੀ ਹੁਣੀ ਆ ਗਏ, ਚੱਲ ਮਨਾ ਪਕੌੜੇ ਖਾ ਲਏ ਹੋਣੇ ਆ, ਚਾਹ ਤੇ ਫੜਾਵਾਂ ਉਹਨਾਂ ਨੂੰ ਮੈਂ।
ਦੇਖਿਆ ਕਿੰਨੇ ਸਵਾਦ ਪਕੌੜੇ ਬਣਾਏ ਮੇਰੀ ਭਰਜਾਈ ਨੇ।
ਉਹ ਤਾਂ ਵਿਚਾਰੀ ਗਰਮੀ 'ਚ ਹੋ ਗਈ ਨਾ ਬੇਦਲ।
ਹਾਂ, ਪਰ ਮਜ਼ਾ ਆ ਗਿਆ ਇੱਕ ਵਾਰੀ ਪਕੌੜੇ ਖਾਣ ਦਾ, ਭੁੱਖ ਵੀ ਲੱਗੀ ਸੀਗੀ।
ਭੈਣ ਜਿਸ ਤਰ੍ਹਾਂ ਮਰਜ਼ੀ ਆ ਨਾ, ਭਰਜਾਈ ਤੇਰੇ ਹੱਥਾਂ 'ਚ ਜਾਦੂ ਆ।
ਹਾਂ ਤੂੰ
ਤੇ ਉਹ ਤਾਂ ਗੱਲ ਹੈਗੀ ਆ।
ਠੀਕ ਨੀ?
ਹਾਂ, ਹਰ ਚੀਜ਼ ਬੜੀ ਸਵਾਰ ਕੇ ਤੇ ਬੜੀ ਸਵਾਦ।
ਦਾਲ ਸਬਜੀ ਕੋਈ ਵੀ ਚੀਜ਼ ਆ, ਪਰੌਂਠੇ ਉਹ ਤੋਂ ਵੱਧ ਤੋਂ ਵੱਧ।
ਹਾਂ, ਇਹ ਤਾਂ ਗੱਲ ਹੈਗੀ।
ਲੈ ਮੇਰੀਆਂ ਸਿਫਤਾਂ ਕਰਨ ਡੇ ਜੇ,
ਲੈ ਦੱਸ ਹੋਰ ਕਿੰਨੇ ਕਰਨੀਆਂ
ਤੇ ਹੋਰ ਆ ਵੇਖ ਲੈ ਭਰਜਾਈ, ਆ ਪਲੇਟਾਂ ਖਾਲੀ ਕਰਤੀਆਂ ਸਾਰੀਆਂ।
ਲੈ ਫਿਰ ਕੀ ਆ, ਹੋਰ ਲਿਆਵਾਂ?
ਨਾ
ਨਾ ਨਾ,
ਨਾ ਨਾ,
ਨਾ।
ਬਸ ਬਸ।
ਬਸ ਅਸੀਂ ਤਾਂ ਇੱਥੋਂ ਤੱਕ ਹੋ ਗਏ ਖਾ ਖਾ ਪਕੌੜੇ, ਸਵਾਦ ਹੀ ਬੜੇ ਸੀ ਤੇ।
ਇਹ ਦੇਖ ਕੇ ਮੈਨੂੰ ਲੜ ਪੈਂਦੀ ਆ, ਮੈਂ ਘਰ ਜਾ ਕੇ ਕਹਿਣਾ ਹੁੰਦਾ ਵਾ ਵੀ ਪਕੌੜੇ ਬੜੇ ਸਵਾਦ ਬਣਾਉਂਦੇ ਜੀਵਨ ਨੂੰ।
ਅੱਛਾ।
ਕਹਿੰਦੀ ਲੈ, ਤੈਨੂੰ ਤੇ ਮੇਰੇ ਹੱਥ ਦੀ ਕੋਈ ਚੀਜ਼ ਚੰਗੀ ਲੱਗਦੀ ਨਹੀਂ।
ਲੈ ਦੱਸ।
ਨਹੀਂ, ਨਹੀਂ, ਕੋਈ
ਮੇਰੀ ਨਨਾਣ ਹੈ ਹੀ ਬੜੀ ਚੰਗੀ ਆ।
ਆਹੋ, ਐਡੀ ਚੰਗੀ ਵੀ ਨਹੀਂ ਮੈਂ।
ਮੇਰੀ ਗੱਲ ਸੁਣੋ, ਤੁਸੀਂ ਇੰਨੇ ਚਿਰ ਬਾਅਦ ਆਏ ਜੇ ਤੇ ਤੁਹਾਡੇ ਕੋਲ ਹਫ਼ਤੇ 'ਚ ਫੇਰਾ ਨਹੀਂ ਵੱਜਦਾ, ਮਹੀਨੇ 'ਚ ਤਿੰਨ ਚਾਰ ਵਾਰੀ ਆਇਆ ਕਰੋ।
ਭਾਜੀ, ਤੁਹਾਨੂੰ ਪਤਾ ਹੀ ਹੁਣ ਕੰਮ ਦੇ ਦਿਨ ਵਾ। ਆ ਝੋਨੇ ਦਾ ਕੰਮ ਨਿਬੜਦਾ ਨਾ, ਥੋੜਾ ਜਿਹਾ ਉੱਤੇ ਹੋ ਜਾਂਦੇ ਆ। ਕੋਈ ਵੀ ਨਹੀਂ, ਮਾਰਿਆ ਕਰਾਂਗੇ ਫੇਰਾ।
ਅਜੇ ਤੇ ਨਾ ਫਿਰ ਵੀ ਚੰਗੀ ਹੈ ਮੇਰੀ ਨਨਾਣ, ਜਿਹੜੀ ਛੇਤੀ ਨਾਲ ਆ ਜਾਂਦੀ ਆ।
ਆਹੀ ਤੇ ਗੱਲ ਹੈ।
ਹੈਂ? ਮੈਨੂੰ ਤੇ ਇੰਨਾ ਚਾਅ ਹੁੰਦਾ ਨਾ ਇਹਦੇ ਆਈ ਦਾ ਵੀ ਗੱਲ ਨਹੀਂ ਕਰਨ ਵਾਲੀ।
ਹਾਂ, ਨਹੀਂ, ਮੇਰਾ ਧਿਆਨ ਹੀ ਹੋ ਜਾਂਦਾ, ਥੋੜੇ ਦਿਨ ਨਿਕਲ
ਪਰ ਇੱਕ ਗੱਲ ਹੈਗੀ ਆ, ਲੋਕੀ ਆਪਣੇ ਭੈਣ ਭਰਾਵਾਂ ਨੂੰ ਫੋਨ ਕਰਕੇ ਸੱਦਦੇ ਆ ਨਾ, ਤੇ ਮੈਨੂੰ ਅਜੇ ਤੱਕ ਫੋਨ ਕਰਨ ਦੀ ਕਦੀ ਲੋੜ ਨਹੀਂ ਪਈ।
ਹਾਂ, ਮੇਰਾ ਧਿਆਨ ਹੋ ਜਾਂਦਾ।
ਮੇਰਾ ਭਰਾ ਵਾ, ਮੈਂ ਆਪਣੇ ਭਰਾ ਨੂੰ ਮਿਲ ਕੇ
ਮੈਨੂੰ ਤੇ ਆਂਦਾ ਫਟਾਫਟ ਜਾ ਕੇ ਵੇਖ ਆਵਾਂ ਇੱਕ ਵਾਰੀ ਸਭ ਕੁਛ ਵੀ ਠੀਕ ਠਾਕ ਵਾ। ਫੋਨਾਂ ਤੇ ਭਾਵੇਂ ਗੱਲ ਰੋਜ਼ ਕਰੀਏ, ਪਰ ਉਹ ਗੱਲ ਨਹੀਂ ਬਣਦੀ ਜਿੰਨ ਚਿਰ ਮਿਲੀਏ ਨਾ।
ਹਾਂ, ਇਹ ਵੀ
ਹੁਣ ਤੁਸੀਂ ਵੀ ਆਇਓ।
ਇੱਕ ਗੱਲ ਹੈਗੀ ਓ, ਦੁਨੀਆ ਤੋਂ ਲੈ ਕੇ ਕੀ ਜਾਣਾ?
ਕੁਛ ਵੀ ਨਹੀਂ ਕਿ ਪਿਆਰ ਹੀ ਆ ਆਹੋ, ਤੇ ਜੇ ਵੀ ਘਰ ਵੜ ਕੇ ਸਾੜੇ ਕਰ ਕਰ ਬੈਠੇ ਰਹੇ ਤੇ ਕੀ ਫਾਇਦਾ ਜ਼ਿੰਦਗੀ ਦੇ ਆਇਆਂ ਦਾ?
ਪਿਆਰ ਹੀ, ਉਹ ਤੇ ਗੱਲ ਵਾ ਨਾ। ਬਿਲਕੁਲ,
ਹਾਂ, ਐਵੇਂ ਹੀ ਆ ਫਿਰ, ਜ਼ਿੰਦਗੀ ਕੁਛ ਵੀ ਨਹੀਂ ਹੈਗੀ।
ਹਾਂ।
ਐਤਕੀ ਏਦਾਂ ਕਰਿਓ, ਨਾਲ ਉਹਦੇ ਨੂੰ ਲੈ ਕੇ ਆਇਓ, ਉਹ ਨਿਆਣੇ ਗੁੱਸਾ ਕਰਦੇ ਆ।
ਰਾਤ ਦਾ ਪ੍ਰੋਗਰਾਮ ਬਣਾ ਕੇ ਆਇਓ ਹੁਣ ਕਿਤੇ।
ਚਲੋ ਕੋਈ ਨਹੀਂ।
ਭੈਣ ਗੱਲ ਸੁਣ ਲੈ, ਮੈਂ ਗਲਤ ਗੱਲ ਨਹੀਂ ਕਰੀਦੀ ਹੁੰਦੀ। ਰਾਤ ਵਾਲਾ ਕੰਮ ਹੈ ਨਹੀਂ, ਹੁਣ ਤੈਨੂੰ ਪਤਾ ਬਾਹਰ ਬਾਹਰ ਡੇਰਾ ਵਾ।
ਆਹੋ, ਆ ਵੀ ਗੱਲ ਹੈਗੀ ਆ।
ਠੀਕ ਨੀ?
ਕੋਈ ਨਹੀਂ ਭੈਣ ਜੀ, ਮੈਂ ਆਉਂਗੀ ਉਹਦੇ ਨਾਲ ਲੈ ਕੇ।
ਚੱਲ ਤੁਸੀਂ ਦੋਵੇਂ ਜਣੇ ਆ
ਇੱਕ ਰਾਤ ਤੇ ਆਪਾਂ ਰਵਾਂਗੇ ਨਾ, ਬਹੁਤੀਆਂ ਨਹੀਂ ਤੇ।
ਆਹੋ, ਆਹੋ।
ਹੁਣ ਨਾ ਮਨਾ ਕਰਿਓ ਤੁਸੀਂ।
ਮੇਰੀ ਗੱਲ ਸੁਣ, ਫਿਰ ਮੈਂ ਨਹੀਂ ਉਹ ਨਾਲ ਜਾਣਾ, ਫਿਰ ਉਹਦੇ ਨਾਲ ਲੈ ਜੀਂ।
ਮੈਂ ਉਹਦੇ ਨਾਲ ਲੈ ਜਾਊਂਗੀ।
ਪਤਾ ਭਾਜੀ ਗੱਲ ਕੀ ਆ?
ਭੈਣ ਤੂੰ ਨਾ ਗੁੱਸਾ ਕਰੀਂ ਵੀ ਵੀਰ ਨਹੀਂ ਆਇਆ ਨਾਲ।
ਕੋਈ ਨਹੀਂ, ਪਤਾ ਹੀ।
ਪਤਾ ਗੱਲ ਕੀ ਆ?
ਹੈਂ?
ਨਿਆਣੇ ਦੇ ਆਪਸ ਵਿੱਚ ਮਿਲਣਗੇ ਨਾ, ਪਿਆਰ ਵਧੂਗਾ।
ਆਹੋ।
ਨਹੀਂ ਤੇ ਰਿਸ਼ਤੇਦਾਰੀ ਇੱਥੇ ਤੱਕ ਸੀਮਤ ਰਹਿੰਦੀ ਆ, ਅੱਗੇ ਨਹੀਂ ਮਿਲਦਾ ਕੋਈ ਬਾਅਦ ਚ।
ਅੱਗੇ ਰਹਿ ਕੀ ਗਿਆ ਵਾ ਯਾਰ?
ਅੱਗੇ ਤਾਂ ਫੋਨਾਂ ਤੇ ਲੱਗੇ ਰਹਿੰਦੇ ਨਿਆਣੇ।
ਉਹੋ ਤੇ ਗੱਲ ਵਾ।
ਆਈਏ ਜਾਈਏ ਕਿਤੇ ਤਾਂ ਫੋਨਾਂ ਤੇ ਹੁੰਦੇ ਨਿਆਣੇ, ਪਤਾ ਨਹੀਂ ਵੀ ਕੌਣ ਆਇਆ ਤੇ ਕੌਣ ਨਹੀਂ।
ਜੇ ਕੋਈ ਮਿਲੂਗਾ ਵਰਤੂਗਾ ਤਾਂ ਫੇਰ ਹੀ ਪਿਆਰ ਵਧੂਗਾ ਅੱਗੇ।
ਬਿਲਕੁਲ।
ਆਹ ਫੜੋ, ਪੀਓ ਚਾਹ, ਠੰਡੀ ਹੋ ਜਾਣੀ ਜੀ।
ਚਾਹ ਦਾ ਵੀ ਰੰਗ ਬੜਾ ਵਧੀਆ ਜੀ।
ਹੈਂ?
ਬੜੀ ਸਵਾਦ ਹੋਣੀ ਹੈ ਕਿ ਭਰਜਾਈ ਚਾਹ।
ਪੱਤੀ ਸਪੈਸ਼ਲ ਲਿਆਈ ਦੀ ਹੈ।
ਠੀਕ ਹੈ, ਠੀਕ ਹੈ।
ਆਹਾ।
ਮੇਰੀ ਗੱਲ ਸੁਣੋ।
ਹਾਂਜੀ।
ਆਹ ਲਓ ਪਰਸ।
ਹਾਂ?
ਤੇ ਆਪਣੀ ਭੈਣ ਨੂੰ ਪਿਆਰ ਦਿਓ।
ਉਹ ਮੇਰੀ ਗੱਲ ਸੁਣ, ਦੋਵੇਂ ਜੀ ਮੁਲਾਜ਼ਮ ਸਾਡੇ ਪੈਸਿਆਂ ਦੇ ਭੁੱਖੇ ਆ?
ਉਹ ਪੈਸਿਆਂ ਦੇ ਭੁੱਖੇ ਨਹੀਂਗੇ, ਮੈਨੂੰ ਪਤਾ ਵਾ, ਬਾਹਰਲੇ ਬੂਹੇ ਤੱਕ ਰਿਜ਼ਕ ਦਿੱਤਾ ਵਾ ਰੱਬ ਨੇ।
ਆਹੋ।
ਪਰ ਨਾ ਧੀਆਂ ਨੂੰ ਆਸ ਹੁੰਦੀ ਪੇਕਿਆਂ ਤੋਂ, ਠੀਕ ਆ? ਸਾਡੇ 400-500 ਰੁਪਈਏ ਦੇ ਨਾਲ ਕਿਹੜੀ ਉਹਨੇ ਵੱਡੀ ਹੋ ਜਾਣਾ ਵਾ, ਪਰ ਅਗਲੀ ਨੇ ਨਾ ਇੰਨੀ ਖੁਸ਼ ਹੋਣਾ ਤੇ ਪਿਆਰ ਦਿੱਤਾ ਵੀ ਮੇਰੇ ਭਰਾ ਨੇ ਮੈਨੂੰ ਪਿਆਰ ਦਿੱਤਾ ਵਾ, ਨਾਲੇ ਮਾਂ ਪਿਓ ਦੀ ਕਮੀ ਮਹਿਸੂਸ ਨਹੀਂ ਹੁੰਦੀ।
ਚੱਲ ਠੀਕ ਹੈ, ਇਸ ਤਰ੍ਹਾਂ ਹੀ।
ਭਾਵੇਂ ਕਿੱਡੀਆਂ ਵੀ ਰੱਜੀਆਂ ਹੋਣ ਆਪਣੇ ਘਰ ਭੈਣਾਂ, ਪਰ ਫਿਰ ਵੀ ਨਾ ਪੇਕਿਆਂ ਤੋਂ ਥੋੜੀ ਬਹੁਤੀ ਆਸ ਹੁੰਦੀ ਉਹਨਾਂ ਨੂੰ।
ਆਸ ਹੁੰਦੀ ਆ।
ਠੀਕ ਆ ਨਾ?
ਤੇ ਕੋਈ ਗੱਲ ਨੀ, ਤੂੰ ਫਿਕਰ ਨਾ ਕਰ, ਇਹ ਕਿੱਡਾ ਕੁ ਵੱਡਾ ਕੰਮ ਹੈ।
ਜਾਓ ਤੁਸੀਂ ਦਿਓ ਪਿਆਰ, ਉਹਨਾਂ ਚੱਲ ਜਾਣਾ ਜੀ।
ਉਹ ਕਿੱਥੇ ਗਿਆ ਤੇਰਾ ਭਰਾ?
ਵੀਰ, ਕਿੱਥੇ ਗਏ ਜੀ? ਆ ਜਾਓ, ਆਪਾਂ ਲੇਟ ਹੋ ਗਏ ਆ।
ਆ ਗਏ, ਆ ਗਏ। ਉਹ ਕੀ ਗੱਲ, ਤੁਸੀਂ ਤੁਰ ਹੀ ਪਏ ਜੇ?
ਅਸੀਂ ਲੇਟ ਹੋ ਗਏ ਆ, ਚੱਲੀਏ।
ਉਹ ਭਾਈ ਆ, ਬਹਿ ਜਾ ਗਾ ਯਾਰ।
ਚੰਗਾ ਭਰਜਾਈ।
ਪਤਾ ਕੀ ਆ?
ਭੈਣ ਜੀ, ਰਾਤ ਰਿਹਾ ਕਰੋ।
ਜਾ ਕੇ ਮੋਟਰ ਬੰਦ ਕਰਨੀ ਪੈਣੀ ਆ।
ਕੰਮ ਨਹੀਂ।
ਓਏ ਆਹੋ, ਇਹ ਵੀ ਗੱਲ ਆ ਕਿ ਮੀਂਹ ਮਾਂਹ ਪੈਂਦਾ ਰਾਤ।
ਨਿਆਣੇ ਚੱਲ ਜਾਂਦੇ ਟਿਊਸ਼ਨ ਦੇ ਉੱਤੇ।
ਹਾਂ, ਹਾਂ।
ਤੇ ਮੈਂ ਕਿਹਾ ਚੱਲ ਆਪੇ ਕਰਾਂਗੇ ਜਾ ਕੇ।
ਜਾਣ ਤੋਂ ਪਹਿਲਾਂ ਪਹਿਲਾਂ ਮੈਂ ਚੱਲ ਜੀਏ, ਆਪਾਂ ਪਹੁੰਚ
ਉਹ ਮੇਰੀ ਗੱਲ ਸੁਣ।
ਮੇਰੀ ਗੱਲ ਸੁਣੋ, ਤੇ ਆਏ ਹੁਣ ਤੁਸੀਂ ਛੇਤੀ।
ਆ ਕੀ ਕਰਨ ਡਿਆ ਵੀਰ?
ਉਹ ਫੜ ਗਿਆ।
ਉਹ ਨਾ ਨਾ, ਮੈਂ ਕਿਹੜੀ ਨਿਆਣੀ ਆ, ਮੈਂ ਨਹੀਂ ਲੈਣੇ।
ਮੇਰੀ ਭੈਣ ਕਿਹੜੀ ਭੁੱਖੀ ਆ?
ਮੇਰੀ ਗੱਲ ਸੁਣ, ਮੈਂ ਰੱਖੜੀ ਤੇ ਆਉਣਾ, ਮੈਂ ਲੈ ਲੂੰਗੀ।
ਉਹ ਕੋਈ ਰੱਖੜੀ ਵਾਲੇ ਹੋਰ ਨਾ ਮਿਲਣਗੇ।
ਕੋਈ ਗੱਲ ਨਹੀਂ ਭੈਣ ਜੀ, ਫਿਰ ਕੀ ਹੋ ਗਿਆ? ਹੈਂ?
ਰੱਖੜੀ ਤੇ ਆਉਣਾ ਵਾ ਕਿ।
ਚੱਲ ਮੈਂ ਕਿਹੜੀ ਨਿਆਣੀ, ਨਿਆਣੇ ਵਾਲੇ ਦੇ ਦੇ।
ਮੈਂ ਨਾ ਸਾਰਾ ਦਿਨ ਨਹੀਂ ਜਾਣ ਦੇਣਾ, ਫਿਰ ਨਾ ਬਹਾਨਾ ਮਾਰਿਓ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ
ਮੇਰੇ ਨਾਲੋਂ ਤੂੰ ਨਿੱਕੀ ਆ, ਮੇਰੇ ਵਾਸਤੇ ਤੂੰ ਨਿਆਣੀ ਅਜੇ ਵੀ, ਠੀਕ ਆ?
ਉਹ ਤੇ ਹੈ, ਪਰ ਜ਼ਰੂਰੀ ਥੋੜੀ ਹੁੰਦਾ ਵੀ ਜਿੰਨੇ ਵਾਰੇ ਆਉਣ।
ਕੁਛ ਨਹੀਂ ਹੁੰਦਾ, ਆਹੋ।
ਚਲੋ ਚੰਗਾ।
ਉਹ ਮੈਂ
ਸਾਡਾ ਕਿਹੜਾ ਜੀ ਕਰਦਾ ਵਾ, ਇੱਥੇ ਆ ਕੇ ਦੇਖ ਹੀ ਬੜਾ ਲੱਗਦਾ ਸਾਡਾ ਵੀ।
ਚਲੋ ਚੰਗਾ, ਆਇਓ ਹੁਣ ਤੁਸੀਂ ਚੰਗਾ।
ਹਾਂ,
ਜ਼ਰੂਰ। ਰੱਖੜੀ ਤੇ ਆਪਾਂ ਟਾਈਮ ਨਾਲ ਹੀ ਆ ਜਾਣਾ।
ਹਾਂਜੀ।